ਸਾਥੀਓ, ਇਸ ਸਮੇਂ ਅਸੀਂ ਸਿਟੀ ਥਾਣੇ ਦੇ ਅੰਦਰ ਮੌਜੂਦ ਹਾਂ ਔਰ ਬਿਲਕੁਲ ਮੇਰੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ ਤਿੰਨ, ਚਾਰ, ਪੰਜ, ਛੇ, ਸੱਤ ਮੋਟਰਸਾਈਕਲ ਜਿਨ੍ਹਾਂ ਦੇ ਉੱਤੇ ਲਿਖਿਆ ਬੰਦ। ਇਹ ਚਾਬੀ ਲਾ ਕੇ ਬੰਦ ਨਹੀਂ ਹੁੰਦੇ, ਸਮਾਂ ਕਿ ਪੱਕੇ ਤੌਰ ਤੇ ਬੰਦ ਕੀਤੇ ਗਏ ਆ। ਕਾਰਨ
ਹੁੰਦਾ ਇੱਕ ਜਿਹੜਾ ਓਰੀਜਨਲ ਸਲੈਂਸਰ, ਉਹਦੇ ਵਿੱਚ ਜਾਲੀ ਹੁੰਦੀ, ਜਦੋਂ ਜਾਲੀ ਆਪਾਂ ਕੱਢ ਦਿੰਨੇ ਆ, ਇੱਕ ਤਾਂ ਉਹ ਪਟਾਕਾ ਵੱਜਦਾ ਛੋਟਾ।
ਮੋਡੀਫਾਈ ਕੀਤਾ ਹੋਇਆ ਮੈਂ ਸਲੈਂਸਰ ਦਾ।
ਹਾਂ, ਮੋਡੀਫਾਈ ਦੇ ਵਿੱਚੋਂ ਇੱਕ ਸਲੈਂਸਰ ਥੋੜਾ ਵੱਡਾ ਆਉਂਦਾ ਆ, ਉਹ ਵੱਡਾ ਸਲੈਂਸਰ ਤੋਂ ਜ਼ਿਆਦਾ ਪਟਾਕਾ ਵੱਜਦਾ। ਜਦੋਂ ਆਪਾਂ ਇਹਦੀ ਰੇਸ ਦੇ ਕੇ ਬੰਦ ਕਰਕੇ ਕਰੰਟ ਕੱਟ ਕੇ ਦੁਬਾਰਾ ਲਾਉਂਦੇ ਤੇ ਪਟਾਕਾ ਵੱਜਦਾ। ਇਹਦੇ ਵਿੱਚ ਇੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਵੀ ਹਦਾਇਤ ਹੈ ਵੀ ਜਿਹੜੇ ਅਹ, ਕੋਈ ਮਕੈਨਿਕ ਹੈਗੇ ਆ ਜਾਂ ਕੋਈ ਅਹ, ਇਸ ਤਰ੍ਹਾਂ ਦੇ ਕ- ਕਰਦੇ ਆ, ਮੋਡੀਫਾਈ ਕਰਦੇ ਗੱਡੀਆਂ ਨੂੰ, ਉਹਨਾਂ ਦੇ ਖਿਲਾਫ ਵੀ ਕਾਰਵਾਈ।
ਆ ਜਿਵੇਂ ਹੁਣ ਇੱਥੇ ਲਿਖਾਇਆ ਬਾਪੂ ਤੇਰੇ ਕਰਕੇ, ਪਰ ਜੇ ਆਹ ਕੰਮ ਕਰਨੇ ਬਾਪੂ ਨੂੰ ਥਾਣੇ ਤਾਂ ਆਉਣਾ ਹੀ ਪੈਣਾ।
ਚਲੋ ਇਹਦੇ ਬਾਰੇ ਹੁਣ ਅਸੀਂ ਕੁਝ ਨਹੀਂ ਕਹਿ ਸਕਦੇ। ਕਈ ਵਾਰੀ ਮੈਂ ਨਿਆਣੇ ਲਿਖਾ ਲੈਂਦੇ ਆ, ਇਹਨਾਂ ਨੂੰ ਅਸੀਂ ਪੂਰਾ ਇੱਥੇ ਸੱਦ ਕੇ, ਘਰ ਦੇ ਵੀ ਸੱਦੀ ਅਸੀਂ ਨਾਲ ਸੱਦ ਕੇ ਪੂਰਾ ਕਰੀਦਾ। ਕਈ ਵਾਰੀ ਘਰ ਦੇ ਸਾਨੂੰ ਆਪ ਕਹਿੰਦੇ ਹੁੰਦੇ ਵੀ ਦੇਖੋ ਜੀ, ਇਹ ਬੱਚਾ ਥੋੜਾ ਇਹਨੂੰ ਅ, ਡਾਂਟੋ। ਇਸ ਕਰਕੇ ਸਖਤੀ ਤਾਂ ਪੂਰੀ ਕਰੀਦੀ ਆ ਤੇ ਉਹਦਾ ਥੋੜਾ ਰਿਜ਼ਲਟ ਵੀ ਮਿਲੂਗਾ ਗਾਹਾਂ ਤੋਂ ਜੀ।
ਤੁਸੀਂ ਐਫਰਟ ਕਰ ਰਹੇ ਹੋ, ਉਮੀਦ ਕਰਦੇ ਹਾਂ ਲੋਕ ਵੀ ਸਾਥ ਦੇਣਗੇ ਔਰ ਸ਼ਹਿਰ ਇਸੇ ਤਰੀਕੇ ਬਿਹਤਰ ਹੋਵੇਗਾ।
ਬਿਲਕੁਲ ਦੇਣਗੇ ਜੀ, ਸਾਡੇ ਦੁਆਬੇ ਦੇ ਲੋਕ ਪੜ੍ਹੇ ਲਿਖੇ ਲੋਕ ਨੇ, ਬਿਲਕੁਲ ਸਾਥ ਦੇਣਗੇ ਜੀ।